ਤੇ ਸੋਨੇ ਵੀਰ, ਸ਼ੁਰੂਆਤ ਕਿਹੜੇ ਬੰਨਿਓ ਕਰਨੀ ਅੱਜ?
ਸੰਧੂ ਸਾਹਿਬ, ਇੱਧਰ ਇੱਕ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਦਈਏ।
ਲਓ ਜੀ, ਇਧਰੋਂ ਆਪਾਂ ਸਟਾਰਟ ਹੋ ਜਾਂਦੇ ਆ।
ਹਾਂਜੀ,
ਬਾਕੀ ਨੀਲੀ ਰਾਵੀ ਦਾ ਮਾਲ ਆ ਤੇ ਖੂਬਸੂਰਤੀ ਪਸ਼ੂ ਤੁਹਾਨੂੰ ਦਿਖਾਈ ਦੇਣਗੇ ਤੇ ਸ਼ੌਂਕ ਹੀ ਅੱਜ ਪਗਾਉਣਾ ਮੇਰੇ ਭਰਾਵਾਂ ਨੇ, ਠੀਕ ਆ ਜੀ, ਜਿਨ੍ਹਾਂ ਨੇ ਵਿੱਚ ਅੱਗੇ ਖਰੀਦਣੀਆਂ ਨੇ ਮੱਝਾਂ ਝੋਟੀਆਂ।
ਖੁੱਲ ਗਿਆ।
ਸਟੇਟ ਪੜੇ ਦੇ ਵਿੱਚ ਆ ਗਈ ਹੈ ਵੀਰ। ਇਹ ਝੋਟੀ ਦਾ, ਇਸ ਮੱਝ ਦਾ ਕੀ ਵੇਰਵਾ?
ਸੰਧੂ ਸਾਹਿਬ, ਆਪਾਂ ਦੂਜੇ ਸੂਏ ਕਹਿ ਕੇ ਲਈ ਆ, ਕੋਈ ਭੈਣ ਭਰਾ ਤੀਜੇ ਮੰਨ ਸਕਦਾ, ਹੋ ਸਕਦਾ ਦੂਜੇ ਵੀ ਹੋ ਸਕਦੀ ਆ।
ਓਕੇ ਜੀ, ਠੀਕ ਠੀਕ ਆ ਜੀ,
ਉਹ ਤਰ੍ਹਾਂ ਸੰਧੂ ਸਾਹਿਬ ਦੋ ਚਾਰ ਦਿਨ ਕੱਢਦੀ, ਹੋ ਸਕਦਾ ਉਧਰ ਕੇ ਮੱਝ ਸੂ ਵੀ ਸਕਦੀ, ਬਾਕੀ ਥੱਲਿਓਂ ਬਣੀ ਥਣੀ ਪੂਰੀ ਮੱਝ ਆ, ਹਾਜ਼ਰ ਆਪਦੇ ਜਾਣੀ ਕੰਢੇ ਤੇ ਆਈ ਪਈ ਆ।
ਠੀਕ ਆ ਜੀ, ਬਿਲਕੁਲ। ਬਾਕੀ ਦੋਸਤੋ ਲੇਵੇ ਲੂਵੇ ਦੀ ਬਹੁਤੀ ਖੂਬਸੂਰਤ ਆ।
ਤੇ ਜੀ
ਅੱਗੋਂ ਤੁਸੀਂ ਵੇਖੋਗੇ ਧੁੰਨ ਵਾਲੀ ਸਾਈਡ ਤੋਂ ਸਟਾਰਟਿੰਗ ਆ।
ਸੰਧੂ ਸਾਹਿਬ, ਗਾਵਾਂ ਵਾਲਾ ਲੇਵਾ ਲੱਗਾ ਮੱਝ ਨੂੰ, ਗਾਵਾਂ ਵਾਲਾ।
ਸਹੀ ਹੈ ਜੀ। ਸੋ ਸਟਾਰਟਿੰਗ ਅੱਗੋਂ ਧੁੰਨ ਤੋਂ ਆ, ਬਿਲਕੁਲ ਸਾਰ ਦੇ ਨਾਲ ਹੀ ਲੇਵਾ ਕਰਮਾਂ ਵਾਲੀ ਬਣਾਈ ਫਿਰਦੀ ਆ। ਉੱਪਰੋਂ ਬਿਲਕੁਲ ਕਾਰੀ ਸਿੰਗਲ ਹੱਡੀ ਦੀ ਆ, ਬਿਲਕੁਲ ਬਰੀਕ ਪਤਲਾ ਪਿੰਡਾ ਤੇ ਸਟੇਟ ਪਟਾ, ਅੱਖ ਉੱਖ ਬਿਲਕੁਲ ਬਿੱਲੀ ਮਨਕਣੀ ਆ। ਇੱਥੇ ਇੱਥੇ ਰੋਕੀ ਵੀਰ, ਆਹ ਦਿਖਾ ਦਿਓ, ਆਹ ਚੈੱਕ ਕਰੋ, ਠੀਕ ਆ ਜੀ। ਸੋ ਸਨੱਪ ਸਨੂਪ ਬਹੁਤ ਵਧੀਆ, ਬਾਕੀ ਸਿੰਗ ਵੀ ਬੜਾ ਫੱਬਦਾ ਲੱਗਾ ਕਰਮ ਵਾਲੀ ਨੂੰ। ਆਹ ਦੇਖੋ ਜੀ।
ਵਰਲਾ ਵਰਲਾ ਬਹੁਤ ਜ਼ਿਆਦਾ ਵਾ।
ਸੋ ਚਾਰੇ ਥਣ ਚੰਗੀ ਸੋਹਣੀ ਸਪੇਸ ਵੰਡਦੇ ਆ, ਠੀਕ ਆ ਜੀ। ਸੋ ਅੱਜ ਮੇਰਾ ਭਰਾ ਕੋਈ ਉਹ ਨਾਰਾਜ਼ ਨਹੀਂ ਹੋਊਗਾ ਜਿੰਨੇ ਤਕਰੀਬਨ ਕੋਈ ਨੀਲੀ ਰਾਵੀ ਦੀਆਂ ਮੱਝਾਂ ਲੈਣੀਆਂ। ਇੱਕ ਨਹੀਂ ਤਿੰਨ ਨਾਗ ਭਰਾਵਾਂ ਨੂੰ ਦਿਖਾਉਣੇ ਆ ਤੇ ਤਿੰਨੇ ਗੱਭਣ ਆ ਪਸ਼ੂ, ਇੱਕ ਤੋਂ ਇੱਕ ਵੱਧ ਤੁਹਾਨੂੰ ਮੱਝਾਂ ਝੋਟੀਆਂ ਦਿਖਾ ਦੇਣੀਆਂ ਅੱਜ, ਠੀਕ ਆ ਜੀ। ਬਾਕੀ ਬੈਕ ਸਾਈਡ ਤੋਂ ਮਾਰੋ ਨਿਗਾਹ ਵੀ ਪੱਧਰੀ ਪੁੱਤਰੀ ਬਹੁਤ ਜ਼ਿਆਦੀ ਆ। ਆ ਲਓ, ਇੱਕੋ ਜਿਹਾ ਲੇਵਾ, ਇੱਕੋ ਜਿਹਾ ਥਣ ਦਾ ਸਾਈਜ਼, ਆਹ ਵੇਖੋ, ਕਰੋ ਚੈੱਕ, ਠੀਕ ਆ ਜੀ। ਸੋ ਮਾਰਕਿੰਗ ਦੀ ਗੱਲ ਕਰੀਏ, ਅਗਲੇ ਪੈਰਾਂ ਤੇ ਜਵਾਬ ਤੇ ਮਗਰਲੇ ਪੈਰਾਂ ਤੇ ਵੀ ਜਵਾਬ ਨਿਸ਼ਾਨੀਆਂ ਹੈਗੀਆਂ ਨੇ, ਠੀਕ ਆ। ਸੋ ਇਹ ਮਾਰਕਿੰਗ ਦੇ ਵਿੱਚ ਆ।
ਸੰਧੂ ਸਾਹਿਬ, ਆਪਾਂ ਜਿੰਨਾਂ ਤੋਂ ਲਈ ਆ, ਚਲੋ ਆਪਾਂ ਕਿਸੇ ਦੇ ਕਹਿਣ ਤੇ ਪਿੱਛੇ ਵੀ ਆਪਾਂ ਇਹੋ ਬੇਨਤੀ ਕੀਤੀ, ਦੁੱਧ ਕਿਸੇ ਦੇ ਕਹਿਣ ਤੇ ਆਪਾਂ ਕਹਿ ਦਿੰਨੇ ਆ, ਪਰ ਉਹਨਾਂ ਕਿਹਾ ਝੋਟੀ ਥੱਲੇ ਅਸੀਂ ਪੰਦਰਾਂ ਕਿਲੋ ਦੁੱਧ ਚੋਇਆ, ਪਰ ਆਪਾਂ ਪੰਦਰਾਂ ਦੀ ਆਸ ਨਾਲ ਰੱਖੀਏ, ਦੁੱਧ ਚੌਦਾਂ ਕਿਲੋ ਬੜਾ ਹੁੰਦਾ ਹੈ।
ਆ ਠੀਕ ਆ ਜੀ, ਚੌਦਾਂ ਕਿਲੋ ਬੜਾ ਜੀ ਬੜਾ।
ਬਾਕੀ ਜਿਵੇਂ ਇਹਦੇ ਥੱਲੇ ਚੱਡਾ ਹੈ, ਕਿਸੇ ਚੰਗੀ ਸਾਂਭ ਤੇ ਚਲ ਗਈ, ਭਾਵੇਂ ਕੋਈ ਸਤਾਰਾਂ ਕਿਲੋ ਚੋ ਸਕਦਾ ਜੇ।
ਹਾਂਜੀ, ਇਹ ਨਹੀਂ ਕੋਈ ਪਤਾ, ਸਾਂਭ ਆਪੋ ਆਪਣੀ ਕਿਸੇ ਦੀ।
ਹਾਂਜੀ ਹਾਂਜੀ। ਤੇ ਬਾਕੀ ਤਿੱਪਣ ਏਡੀ ਪੋਲੀ ਰੂੰ ਵਰਗੀ ਆਈ ਆ, ਤੇ ਬਾਕੀ ਦੇ ਨਾਲ ਹਜੇ ਆ ਭਰਿਆ ਭਾਂਡਾ ਜੇ, ਜਿੰਨੇ ਕਿਸੇ ਭੈਣ ਭਰਾ ਲਿਜਾਣੀ ਤਸੱਲੀ ਕਰਕੇ, ਸਿਰਫ ਆਪਣੀ ਪਿੱਛੇ ਦੀ ਗਰੰਟੀ ਹੋਊਗੀ, ਥਾਂ ਆਪਦੇ ਚੈੱਕ ਕਰਕੇ ਲੈ ਕੇ ਜਾਵੇ।
ਆ ਭਰਿਆ ਭਾਂਡਾ ਆ ਆ ਲੈ ਕੇ ਜਾਵੇ।
ਹਾਂਜੀ।
ਲਓ ਵੀ ਮੱਝ ਮੇਰੇ ਭਰਾਵਾਂ ਨੂੰ ਦਿਖਾ ਦਿੱਤੀ ਆ, ਕੱਲੇ ਕੱਲੇ ਅੰਗ ਪੈਰ ਪ੍ਰੋਪਰ ਤੁਹਾਨੂੰ ਦਿਖਾ ਦਿੱਤੇ ਆ, ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ।
ਤੇ ਜੇ ਸੰਧੂ ਸਾਹਿਬ ਜੇ ਦੋ ਦਿਨ ਕੱਢ ਗਈ ਮੱਝ ਆਪਣੇ ਕੋਲ, ਰਿਕਾਰਡ ਤੋੜ ਦਊਗੀ।
ਸਮਾਂ ਹੀ ਸਮਾਂ ਜਿਹੜਾ ਲੈਂਦੀ ਪੰਜ ਚਾਰ ਦਿਨ। ਹਾਂਜੀ, ਆ ਪੱਕੀ ਗੱਲ ਆ।
ਹਾਂਜੀ, ਰਿਕਾਰਡ ਹੀ ਬੰਨ ਵਾਲੇ ਤੋੜ ਦਊਗੀ।
ਸੋ ਬੰਨ ਬੁੰਨ ਵਾਲੇ ਪਾਸਿਓਂ ਵੀਰਾਂ ਦਾ ਰਿਕਾਰਡ ਤੋੜ ਦੂਗੀ, ਠੀਕ ਆ ਜੀ।
ਹਾਂਜੀ
ਜਿੰਨੀਆਂ ਸਫਾਈਆਂ ਲੱਗੀਆਂ ਨੇ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਰਹੇ ਆ, ਵਿਰਲ ਬੁਰਲ।
ਹਾਂਜੀ। ਬਾਕੀ ਪਿਓਰ ਬਿੱਲੀ ਅੱਖ ਹੁੰਦੀ ਇਹਦੀ, ਪੂਛ ਜਿੰਨੀ ਆਪਾਂ ਨੂੰ ਵੈਟ ਚਾਹੀਦੀ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਲੱਗੀਆਂ।
ਹਾਂ ਬਿਲਕੁਲ ਬਿਲਕੁਲ
ਰਾਜੀ
ਹਾਂਜੀ ਹਾਂਜੀ।
ਬਿਲਕੁਲ।
ਰੋਜੀ ਬਹੁਤ ਜ਼ਿਆਦੀ ਆ।
ਹਾਂ, ਰਾਜੀ ਆ, ਵਜਨ ਲੋਡ ਪੂਰਾ ਕਰਮ ਵਾਲੀ ਦਾ, ਜਿੱਡੀਆਂ ਨਾਰਮਲ ਆਪਾਂ ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ।
ਮਧਰੀ ਗੋਡੀ ਸੰਧੂ ਸਾਹਿਬ ਹੁੰਦੀ ਆ ਹਮੇਸ਼ਾ, ਮਧਰੀ ਗੋਡੀ ਦਾ ਆਪਾਂ ਚਲੋ ਬਜ਼ੁਰਗ ਕਹਿੰਦੇ ਹੁੰਦੇ ਦੁੱਧ ਜ਼ਿਆਦਾ ਦਿੰਦੀਆਂ।
ਹਾਂ ਦਿੰਦੀਆਂ ਜੀ, ਸਹੀ ਆ ਵੀਰ।
ਹਾਂਜੀ।
ਇਹ ਸੋਨੇ ਵੀਰ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਸੰਧੂ ਸਾਹਿਬ, ਮੁੱਲ ਤਾਂ ਭਾਵੇਂ ਆਪਾਂ ਇਹਦਾ ਡੇਢ ਵੀ ਕਰ ਲਈਏ, ਪਚਵੰਜਾ ਕਰ ਲਈਏ, ਪੰਤਾਲੀ ਕਰਕੇ ਚਾਲੀ ਦੇ ਦੇਈਏ।
ਹਾਂਜੀ, ਚਾਲੀ ਦੀ ਲੈਸ ਲੂਸ ਕਰਕੇ ਦੇਈਏ, ਹੀਰਿਆ ਛਾਲਾਂ ਮਾਰ ਕੇ ਦੇਣੀ ਜਾਇਜ਼ ਜੀ, ਬਿਲਕੁਲ
ਹੋਰ ਦੋ ਛੱਡ ਦਈਏ, ਹੋਰ ਦੋ ਛੱਡ ਦਈਏ, ਐਂਡ ਪੈਂਤੀ ਦੀ ਦੇ ਦਈਏ ਸੰਧੂ ਸਾਹਿਬ।
ਪੈਂਤੀ ਹਜ਼ਾਰ ਦੀ,
ਸੰਧੂ ਸਾਹਿਬ, ਤੇਤੀ ਹਜ਼ਾਰ ਦੀ ਦੇ ਦਾਂਗੇ, ਹੀਰੇ ਨਹੀਂ ਛੋਟ ਕੀਤੀ, ਇੱਕ ਤੇਤੀ ਦੀ ਉੜਦੀ ਜਾਵੇ ਜਿਹੜੀ ਹੁਣ।
ਇੱਕ ਤੇਤੀ ਦੀ ਜਾਂਦੀ ਰਹੂਗੀ, ਠੀਕ ਆ ਜੀ। ਇੱਕ ਲੱਖ ਤੇਤੀ ਹਜ਼ਾਰ ਦੀ ਸੋਨਾ ਵੀਰਾਂ ਦਾ ਵੀ ਦੇ ਦੇਣੀ ਆ, ਯੈਸ ਜਾਂ ਨੋ ਵਾਲੇ ਸੌਦੇ।
ਹਾਂਜੀ ਹਾਂਜੀ। ਤੇ ਬਾਕੀ ਆਹ ਲਿਜਾ ਕੇ ਵਪਾਰੀ ਭਰਾ ਵੀ ਕਮਾਈ ਇਹਦੇ ਹੀ ਕਰੂਗਾ।
ਸਹੀ ਆ ਜੀ, ਠੀਕ ਹੈ ਭਰਾ। ਲਓ ਜੀ, ਇਹ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਇਹ ਮੱਝ ਜਾਂ ਝੋਟੀ ਦਿਖਾਤੀ ਆ।
ਬਹੁਤ ਜ਼ਿਆਦਾ ਸਾਫ ਸੁਥਰੀ।
ਸੈਕਿੰਡ ਨੰਬਰ ਤੇ ਇੱਕ ਹੋਰ ਝੋਟੀ ਵਿਖਾਉਣੇ ਆ ਭਰਾਵਾਂ ਨੂੰ, ਨੀਲੀ ਰਾਵੀ ਦੀ ਆ ਤੇ ਸੱਜੇ ਪਾਸੇ ਦੇ ਬਿਲਕੁਲ ਕੱਟ ਬਣਿਆ, ਡਿੰਗਾ ਚੀਰ ਕਹਿ ਦਿੰਦੇ ਆ।
ਟੇਢਾ ਕੱਟ ਕਹਿ ਦਿੰਦੇ ਆ, ਠੀਕ ਆ ਜੀ। ਬਾਕੀ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਮਾਰਕਿੰਗ ਨਿਸ਼ਾਨੀਆਂ ਕਰਿਓ ਚੈੱਕ ਮੇਰੇ ਵੀਰ। ਆਹ ਵੇਖੋ ਫੇਸ,
ਵੇਖੋ ਸੰਧੂ ਸਾਹਿਬ ਜੀ, ਜਿਵੇਂ ਕਿਸੇ ਨਾ ਕਹਿੰਦੇ ਨੇ ਕਢਾਈ ਕਰਕੇ ਕੱਟ ਬਣਾਏ, ਉਸ ਤਰ੍ਹਾਂ ਬਣੇ ਕਰਮਾਂ ਵਾਲੀ ਦੇ ਹੈ।
ਆਹਾ ਆ ਬਿਲਕੁਲ ਜੀ, ਆਹ ਦੇਖੋ ਜੀ, ਹੈ ਬਿੱਲੀ ਮਨਕਣੀ ਆਖਾ, ਛੋਟਾ ਹੀ ਸਿੰਘ ਆ, ਬੱਗੀ ਮੁੱਛ ਤੇ ਕੱਟ ਵੀ ਕਰਮ ਵਾਲੀ ਨੂੰ ਕੋਈ ਟੁੱਟਦਾ ਨਹੀਂਗਾ, ਬਿਲਕੁਲ ਐਨ ਬਿਲਕੁਲ ਨਾਸ ਤੱਕ ਜਿਹੜਾ ਕੱਟ ਆਉਂਦਾ, ਬਰੀਕ ਪਤਲਾ ਪਿੰਡਾ।
ਹਾਂਜੀ ਹਾਂਜੀ, ਬੱਗੀ ਮੁੱਛ। ਹਾਂਜੀ
ਸੂਬਿਆਂ 'ਚ ਆਪਣੇ ਸੋਨੇ ਕਿਨਵਾ ਦੂਜਾ ਸੂਬਾ, ਠੀਕ ਆ ਜੀ।
ਸੰਧੂ ਸਾਹਿਬ ਦੂਜੇ ਸੂਏ। ਹਾਂਜੀ, ਛੇ ਦੰਦ ਮੂੰਹ ਤੋਂ ਜੇ।
ਆ ਹੀਰੇ ਥੋੜਾ ਥੱਲੇ ਉਤਾਰਿਓ, ਕੱਚੇ ਥਾਂ ਦੇ ਮਾੜਾ ਉਤਾਰਿਓ। ਲਓ ਜੀ ਕਰੋ ਚੈੱਕ। ਸੋ ਆਰਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਅੱਠ ਦਿਨ ਲੈ ਜਾਂਦੀ ਝੋਟੀ ਜੇ।
ਆਹ ਵੇਖੋ ਜੀ, ਪਤਲੇ ਬਿਲਕੁਲ ਪੂਣੀ ਵਰਗੇ ਥਣ ਕਰਮ ਵਾਲੀ ਨੂੰ, ਵਿਰਲ ਸਪੇਸ ਗੈਪ ਬੜੀ ਚੰਗੀ ਆ, ਕੱਟ ਕੁੱਟ ਬਹੁਤ ਪਿਆਰਾ। ਬੜੇ ਵੀਰ ਆਪਣੇ, ਠੀਕ ਆ ਜੀ, ਸ਼ੌਂਕ ਰੱਖਦੇ ਆ ਵੀ ਟੇਢੇ ਪਾਸੇ ਕੱਟ ਵਾਲੀਆਂ ਮੱਝਾਂ ਚਾਹੀਦੀਆਂ ਨੇ। ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ ਅੱਜ, ਠੀਕ ਆ ਜੀ। ਆਹ ਤੁਸੀਂ ਚੈੱਕ ਕਰ ਲਓ, ਦੂਜੇ ਨੰਬਰ ਤੇ ਦਿਖਾ ਰਹੇ ਆ ਤੁਹਾਨੂੰ। ਅੱਖ ਉੱਖ ਬਿਲਕੁਲ ਬਿੱਲੀ ਮਨਕਣੀ ਆ, ਡੋਰੇ ਪੈਂਦੇ ਆ, ਠੀਕ ਆ ਜੀ। ਤੇ ਵਿਰਲ ਗੈਪ ਕੋਈ ਪੰਜ ਪੰਜ ਚਾਰ ਚਾਰ ਇੰਚ ਦੇ ਥਣ ਲੱਗਾ, ਬਿਲਕੁਲ ਪੂਛ ਵੀ ਉੱਪਰ ਤੱਕ ਸੂ ਤੱਕ ਵਾਈਟ।
ਅਜੇ ਸਵੇਰ ਹੀ ਆਉਣ ਡਿਆ ਵਾ, ਅਜੇ ਅੱਠ ਦਿਨ ਲੱਗੀ ਸ਼ਾਇਦ ਹੀ ਆਉਣ ਡਿਆ ਜੇ।
ਟਿੱਪਣ ਸ਼ਾਇਦ ਹੀ ਆਉਂਦਾ ਜੇ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਇੱਕ ਸਾਰ ਕਰਮ ਵਾਲੀ ਪੱਧਰੀ ਪੁੱਤਰੀ ਬੜੀ ਆ ਬੈਕ ਸਾਈਡ ਤੋਂ। ਇਧਰੋਂ ਤੁਹਾਨੂੰ ਆਪਾਂ ਵਿਖਾਵਾਂਗੇ ਬਹਿਣੀ ਵਾਲੇ ਪਾਸਿਓਂ। ਆਹ ਮਾਰੋ ਨਿਗਾਹ, ਆਹ ਵੇਖੋ, ਠੀਕ ਆ ਜੀ। ਸੋ ਕਾਫੀ ਸੋਹਣਾ ਗੈਪ ਸਪੇਸ, ਨਾੜਾਂ ਨੂੜਾਂ ਲੇਵੇ ਦੇ ਉੱਪਰ ਕਾਫੀ ਤੁਹਾਨੂੰ ਦਿਖਾਈ ਦੇਣਗੀਆਂ।
ਸੰਧੂ ਸਾਹਿਬ ਪਤਲੀ ਚਮੜੀ ਦੀ ਮੱਝ ਆ। ਹਾਂਜੀ ਵੇਖੋ
ਹਾਂ ਆਹ ਦੇਖੋ, ਭਾਂਡਾ ਭੁੰਡਾ ਥੱਲਿਓਂ ਬੜਾ ਖੁੱਲਾ ਕਰਮ ਵਾਲੀ ਲਈ ਫਿਰਦੀ ਆ। ਬਾਕੀ ਆ ਫੇਸ ਬਹੁਤ ਸੋਹਣਾ।
ਸਿੰਘ ਸੁੰਗ ਵੀ ਬਾਕੀ ਬਹੁਤ ਸੋਹਣਾ ਲੱਗਾ। ਹਾਂਜੀ
ਸੋ ਟੇਢਾ ਕੱਟ, ਚਲੋ ਉਹ ਸਿਆਣੇ ਕਹਿੰਦੇ ਮਿਲਦਾ ਬੜਾ ਘੱਟ, ਬੜੇ ਭੈਣ ਭਰਾ ਆਪਣੇ ਕੋਲ ਡਿਮਾਂਡ ਕਰਦੇ ਰਹਿੰਦੇ ਟੇਢੇ ਕੱਟ ਟੇਢੇ ਕੱਟ ਦੀਆਂ ਮੱਝਾਂ।
ਹਾਂਜੀ
ਚਲੋ ਪਸ਼ੂ ਸਾਫ ਸੁਥਰਾ ਬੜਾ ਵਿਰਲਾ ਵਾਂਝਾ ਲੱਭਦਾ, ਲੱਭ ਹਰੇਕ ਚੀਜ਼ ਜਾਂਦੀ ਆ, ਪਰ ਬੜੀ ਘੱਟ ਨਜ਼ਰ ਆਉਂਦੀ ਇਹੋ ਜਿਹੀ ਸ਼ੈ ਕੁਆਲਿਟੀ। ਓਕੇ, ਇਹ ਸੋਨੇ ਵੀਰ ਚਲੋ ਕੋਈ ਪੰਜ ਦਿਨ ਸਾਂਭੇ, ਕੋਈ ਚਾਰ ਦਿਨ ਸਾਂਭੇ ਤੇ ਆਈ ਖਲੋਤੀ ਆ।
ਹਾਂਜੀ, ਬਸ ਆਈ ਖਲੋਤੀ ਹੈ ਜੀ।
ਤੇ ਇਹਦਾ ਮੁੱਲ ਕੀ ਕਰਦੇ ਆ, ਦੇ ਕਿੰਨੇ ਦੀ ਦੇਣੀ ਅੱਜ?
ਸੰਧੂ ਸਾਹਿਬ ਇਹਦਾ ਮੁੱਲ ਤੇ ਜਿਵੇਂ ਸਨਾਪਿਆ ਉਹ ਤਰ੍ਹਾਂ ਕਹਿੰਦੇ ਜਿੰਨੇ ਦੀ ਮਰਜ਼ੀ ਦੇ ਦੋ, ਆਪਾਂ ਭਾਜ ਲਈ ਤੇ ਭਾਜ ਹੀ ਦੇ ਦੇਣੀ।
ਆ
ਇਹਦਾ ਮੁੱਲ ਸਿਰਫ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਇੱਕ ਪੰਜੀ।
ਇੱਕ ਪੰਜੀ, ਠੀਕ ਆ।
ਬਾਈ ਦੀ ਦੇ ਦਾਂਗੇ ਸੰਧੂ ਸਾਹਿਬ।
ਯੈਸ ਨੋ ਜੀ।
ਨਹੀਂ, ਜੈਸ ਨੋ ਨਹੀਂ ਅਜੇ।
ਹਾਂ ਹਾਂ ਹਾਂ, ਨਾ ਹੀ ਗਏ ਮੈਂ ਤਾਂ ਸਾਰੀਆਂ ਪੌੜੀਆਂ ਦੀ ਗੱਲ ਸੁਣੋ।
ਜੈਸ ਨੂੰ ਹੀ ਕਰ ਦਈਏ ਇੱਕੇ ਵਾਰੀ ਸਿੱਧੀ ਪੰਜ ਹਜ਼ਾਰ ਬਾਈ ਛੋਟ ਸਤਾਰਾਂ ਦੀ ਸੰਧੂ ਸਾਹਿਬ ਦੇ ਦਾਂਗੇ,
ਸਤਾਰਾਂ ਦੀ
ਸਤਾਰਾਂ ਦੀ, ਲਓ ਵੀ ਇੱਕ ਸਤਾਰਾਂ ਦੀ ਜਾਂਦੀ ਰਹਿਣੀ ਆ।
ਸਤਾਰਾਂ ਦੀ ਦੇ ਦਾਂਗੇ।
ਬਾਕੀ ਝੋਟੀ ਵਾਹ ਜੀ ਵਾਹ।
ਇਹ ਚੋਂ ਦੋ ਸੌ ਛੋਟੀ ਹੋਣੀ ਹੁਣ। ਹਾਂਜੀ ਹਾਂਜੀ।
ਬਾਕੀ ਮੇਰੇ ਭਰਾਵੋ ਪੂਰੀ ਤਸੱਲੀ ਬਖਸ਼ ਝੋਟੀ ਆ, ਚੰਗੀ ਆ ਕੁਆਲਿਟੀ,
ਦੂਜਾ ਸੂਆ ਕੋਈ ਦੰਦ ਚੈੱਕ ਕਰਕੇ ਲਿਜਾਵੇ, ਆਪਣੇ ਘਰੇ ਥਣ ਚੈੱਕ ਕਰਕੇ ਲਿਜਾਵੇ ਤੇ ਪਿੱਛੇ ਦੀ ਗਰੰਟੀ ਦੇਵਾਂਗੇ।
ਸਹੀ ਹੈ ਜੀ, ਸਹੀ ਹੈ ਜੀ। ਆਹ ਦੇਖੋ, ਵੇਖੋ ਹੈ ਕਿ ਨਹੀਂ ਹੈ ਕੁਆਲਿਟੀ, ਠੀਕ ਆ ਜੀ। ਬਾਕੀ ਕੱਟ ਕੁੱਟ ਬਹੁਤ ਸੋਹਣਾ, ਅੱਖਾਂ ਦੋਵੇਂ ਬਿੱਲੀਆਂ ਮਨਕਣੀਆਂ। ਇੱਕ ਗੱਲ ਆ ਸੋਨੇ ਵੀਰ, ਚਲੋ ਆਉਣਾ ਅੱਗੇ ਕੁਦਰਤੀ ਗੱਲ ਆ ਵੀ ਚਲੋ ਮੇਲ ਆ ਜੇ ਫੀਮੇਲ ਆ ਜੇ, ਕੱਟੀ ਕਿਤੇ ਕਰਮ ਵਾਲੀ ਨੇ ਇਹੋ ਜੀ ਪਾ ਦਿੱਤੀ ਤੇ ਸੋਨੇ ਦੇ ਸੁਹਾਗੇ ਵਾਲੀ ਆ।
ਹਾਂਜੀ ਬਸ ਜੀ ਬਸ,
ਉਤਲਾ ਤਾਂ ਬਾਈ ਪੰਜੀ ਜਿਹੜਾ ਵੀਹ ਪੰਜੀ ਪੰਦਰਾਂ ਭੁੱਲ ਹੀ ਜਾਵੇ ਬਈ।
ਉਹ ਤਾਂ ਭੁੱਲ ਹੀ ਜਾਵੇ ਤੇ।
ਆ
ਹੁਣ ਸੰਧੂ ਸਾਹਿਬ ਅੱਗੇ ਨਾ ਆਪਣੇ ਤੋਂ ਇੱਕ ਭਰਾ ਨੇ ਮੱਝ ਖੜੀ ਸੀ ਚੰਗੀ ਸੋਹਣੀ, ਅੱਜ ਉਹਦੀ ਕੱਟੀ ਆਪਾਂ ਨਾਲੇ ਨਾਲ ਪਹਿਲੇ ਨੰਬਰ ਤੇ ਹਰੀ ਆਪਣੇ ਬੂਹ ਮੇਲੇ 'ਚ ਆਈ ਆ।
ਆ ਹਾਂ ਬੂ ਮੇਲੇ ਤੇ ਆ ਗਈ ਆ।
ਤੇ ਇਸ ਤਰ੍ਹਾਂ ਕੱਟੀਆਂ ਦਾ ਨਾਮ ਆਪਣੇ ਮੇਲੇ ਜਿੱਤ ਲਿਆ।
ਆ ਬੰਦੇ ਦਾ ਨਾਂ ਨਹੀਂ ਜਾਂਦਾ ਹੈ, ਮਾਲਕ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੇ ਹੀਲਾ ਵਸੀਲਾ ਕੀਤਾ ਬੰਦੇ ਦਾ ਨਾਂ ਕਢਾਉਣ ਵਾਸਤੇ।
ਹਾਂਜੀ ਹਾਂਜੀ, ਆਹ ਗੱਲ ਇਸ ਤਰ੍ਹਾਂ। ਹਾਂਜੀ ਹਾਂਜੀ ਹਾਂਜੀ, ਉਹ ਬੰਦੇ ਦੀ ਜਦੋਂ ਕੱਟੀ ਪਹਿਲੇ ਨੰਬਰ ਤੇ ਤੇ ਪਹਿਲਾਂ ਸਾਰੇ ਆਪਾਂ ਨੂੰ ਫੋਨ ਲਾ ਦੇ ਵਧਾਈ ਦਿੱਤੀ ਉਹਨੇ।
ਆ ਵੀ ਗਈ ਆ।
ਉਹਨਾਂ ਭਰਾ ਤੁਸੀਂ ਸਾਨੂੰ ਮੱਝ ਦਿੱਤੀ ਤੇ ਮੱਝ ਨੇ ਕੱਟੀ ਚੰਗੀ ਦੇ ਦਿੱਤੀ, ਸਾਡਾ ਵੀ ਮੇਲਾ ਜਿੱਤ ਕੇ ਆ ਗਏ ਆ।
ਸਤਾਰਾਂ ਅਠਾਰਾਂ ਲੀਟਰ ਪਹਿਲਾਂ ਝੋਟੀ ਨੇ ਦਿੱਤਾ ਉਹਦੀ ਮਾਂ ਨੇ ਦੁੱਧ।
ਅੱਛਾ ਅੱਛਾ, ਨਹੀਂ ਚੰਗੀ ਆ, ਚੰਗੀ ਆ ਪਾਰਸ ਦੀ ਕੱਟੀ, ਨਹੀਂ ਚੰਗੀ ਕੱਟੀ ਨੇ ਚੰਗਾ ਨਾਂ ਖੱਟ ਲਿਆ।
ਹਾਂਜੀ, ਪਾਰਸ ਦੀ ਉਹ ਕੱਟੀ ਸੀ। ਹਾਂਜੀ ਹਾਂਜੀ
ਚਲੋ ਮਾਲਕ ਵਧਾਵੇ ਹੋਰ ਵੀ ਵੱਡੇ ਵੱਡੇ ਮੇਲਿਆਂ 'ਚ ਛਾਲਾਂ ਮਾਰੇ ਕਰਮਾਂ ਵਾਲੀ।
ਬਸ ਜੀ ਬਸ, ਆਪਾਂ ਕਹਿੰਦੇ ਜਿੱਥੇ ਕੋਈ ਡੰਗਰ ਜਾਵੇ ਚੰਗੇ ਬੱਚੇ ਦੇਣ ਮੱਝਾਂ ਤੇ ਚੰਗੇ ਪੈਸੇ ਅਗਲੇ ਵਟਣ, ਨਾਮ ਬਣੇ ਅਗਲੇ ਦਾ।
ਹਾਂ, ਬਟਨ ਬਟਨ ਬਟਨ। ਚਲੋ
ਤੇ ਆਹ ਸੰਧੂ ਸਾਹਿਬ ਇੱਕ ਹੁਣ ਤੀਜੇ ਨੰਬਰ ਤੇ ਨਗੀਨਾ ਕੱਢਿਆ ਆਪਾਂ, ਪੁੱਟ ਕੇ ਲਿਆਂਦਾ ਨਗੀਨਾ।
ਵਾਹ ਜੀ, ਆ ਬਹੁਤ ਸੋਹਣੀ ਕੁਆਲਿਟੀ ਵਿਖਾਉਣੇ ਆ।
ਹਾਂਜੀ।
ਤੇ ਝੋਟੀ ਇਹ ਵੀ ਦੋਸਤੋ ਨੀਲੀ ਰਾਵੀ ਦੀ ਝੋਟੀ ਆ, ਇੱਥੇ ਬਿਲਕੁਲ ਖੱਬੇ ਪਾਸੇ ਟੇਢਾ ਕੱਟ ਆ ਗਿਆ, ਠੀਕ ਆ। ਤੇ
ਤੇ ਫਿਰ ਸੰਧੂ ਨੋਕ ਵਾਲਾ ਥਣ ਲੱਗਾ ਕਰਮਾਲੀ ਨੂੰ,
ਛੇ ਦੰਦ
ਹਾਂ
ਤੇ ਥੱਲੇ ਸਫਾਈਆਂ ਵੇਖੋ। ਪਹਿਲਾਂ ਨੇ ਇਹਨੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਭਰਾਇਆ ਹੈ, ਤੇ ਐਤਕੀ ਇਹਦੀ ਅਸੀਂ ਆਸ ਰੱਖਦੇ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਦੀ।
ਠੀਕ ਆ ਜੀ। ਵੇਖੋ ਮੇਰੇ ਵੀਰ, ਕਾਫੀ ਸੋਹਣਾ ਡਿਜ਼ਾਈਨ ਆ, ਥੱਲਿਓਂ ਨੋਕ ਵਾਲਾ ਸੁੰਬਾ ਥਣ ਕਹਿ ਲਓ, ਜਿਵੇਂ ਮਰਜ਼ੀ ਆ, ਨੋਕ ਵਾਲਾ ਥਣ ਲੱਗਾ, ਠੀਕ ਆ।
ਤਾਂ ਕੱਦ ਫੁੱਲ ਵੱਡਾ ਫਿਰ।
ਮੂੰਹ ਅਜੇ ਛੇ ਦੰਦ ਜੋ।
ਮੂੰਹੋਂ ਦੰਦੀ ਛਿੱਗੀ ਆ, ਛੇ ਦੰਦ ਆ, ਇਹ ਕਨਫਰਮ ਆ ਛੇ ਦੰਦ, ਠੀਕ ਆ ਜੀ।
ਜੇ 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 ਕਿਸੇ ਭੈਣ ਭਰਾ ਨੇ ਵੇਖਣੀ ਤੇ ਪਹਿਲਾਂ ਆਪਾਂ ਨੂੰ ਵਿਖਾ ਦਿੰਦੇ ਖਿਲਾਰੀ।
ਆ
ਦੇਖ ਲਿਆ ਕਰਮ ਵਾਲੀ।
ਆਹ ਵੇਖੋ, ਹਾਂ ਆਹ ਦੇਖੋ ਜੀ, ਹਾਂ ਠੀਕ ਆ ਠੀਕ ਆ।
ਆ ਵੇਖੋ ਸੰਧੂ ਸਾਹਿਬ ਜੀ, ਉਹ ਸਗੋਂ ਗਾਂਹ ਹੋ ਕੇ ਵਿਖਾਉਂਦੀ ਜੇ।
ਲਓ ਵੀ ਕਰੋ ਚੈੱਕ, ਮੂੰਹੋਂ ਦੰਦੀ ਛਿੱਗੀ ਛੇ ਦੰਦ ਇਹ ਝੋਟੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਆ ਜੀ। ਹਾਈਟ ਲੈਂਥ ਫੁੱਲ ਬਟਾ ਫੁੱਲ ਹੀ ਹੈ। ਕਈ ਵਾਰ ਹੁੰਦਾ ਭਰਾਵਾਂ ਨੂੰ ਵੀ ਦੂਰੋਂ ਆਉਣਾ, ਗਿਆ ਕਿਤੇ ਝੋਟੀ ਕੱਟੀ ਕੋਈ ਛੋਟੀ ਨਾ ਨਿਕਲੇ, ਆਪਣੇ ਦੱਸਣ ਤੇ ਮੇਰਾ ਭਰਾ ਵਿਜ਼ਿਟ ਕਰਿਆ ਜੇ। ਫੁੱਲ ਵੱਡੇ ਢਾਂਚੇ ਦੀ ਆ, ਹਾਈਟ ਵਾਲੇ ਪਾਸਿਓਂ ਮਾਲਕ ਨੇ ਚੰਗੀ ਬਖਸ਼ ਕੀਤੀ ਇਹਨੂੰ ਕਰਮਾਂ ਵਾਲੀ ਨੂੰ। ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰੋ, ਸਨੱਪ ਚੈੱਕ ਕਰੋ, ਐਨ ਬਿੱਲੀ ਮਨਕਣੀ ਅੱਖ।
ਸੰਧੂ ਸਾਹਿਬ ਸਿੰਘ ਸੁੰਗ ਵੇਖਿਆ ਕਰਮ ਵਾਲੀ ਦਾ, ਵੇਖ ਮੂੰਹ ਤੇ ਰੱਬ ਨੇ ਇਹਨੂੰ ਸਪੈਸ਼ਲ ਲਾਇਆ ਤੇ।
ਹਾਂ ਹਾਂ ਸਾਰੀ ਕੁਆਲਿਟੀ ਹੈਗੇ ਆ।
ਹਾਂਜੀ ਵੇਖ, ਹਾਂਜੀ
ਹੀਰੇ ਚਾਰ ਕਦਮ ਵੀਰ ਥੱਲੇ ਤੋਰਦੀ ਇੱਕ ਵਾਰੀ। ਆਹ ਦੇਖੋ,
ਸਹੀ ਹੈ ਸਹੀ ਹੈ।
ਆਹ ਮਾਰੋ ਨਿਗਾਹ, ਠੀਕ ਆ ਜੀ। ਵੇਖੋ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਹਜੇ ਸੁੰਦੀ ਨਹੀਂ ਵੀਰ ਸੋਨੇ,
ਸੰਧੂ ਸਾਹਿਬ ਅਜੇ ਨਹੀਂ ਸੁਣਦੀ ਹੈ, ਇਹਦਾ ਰਿਕਾਰਡ ਬੰਨ ਕੇ ਮੱਝ ਥੱਲੇ ਸੂਗੀ, ਬਾਕੀ ਬਣੀ ਅਜੇ ਹੁਣ ਵੀ ਪੂਰੀ ਆ।
ਹਾਂ ਪੂਰੀ ਪੂਰੀ।
ਹਾਂਜੀ
ਲਓ ਜੀ ਝੋਟੀ ਮੇਰੇ ਭਰਾਵੋ ਨਿਗਾਹ ਦੇ ਵਿੱਚੋਂ ਕੱਢ ਕੇ ਤਸੱਲੀ ਨਾਲ ਫੇਰ ਫੋਨ ਕਰਿਆ ਜੇ। ਬਹੁਤ ਹੀ ਖੂਬਸੂਰਤ ਝੋਟੀ ਆ, ਥੱਲਿਓਂ ਮੇਰੇ ਭਰਾ ਚੌਰਸ ਲੇਵਾ ਮੁੱਢ ਤੋਂ, ਓਨੀ ਗਾੜ ਓਨੀ ਬਿਲਕੁਲ ਬੈਕ ਸਾਈਡ ਤੂ ਦੇ ਨਾਲ ਲੇਵਾ ਜਿਹੜਾ ਬਣਾਈ ਫਿਰਦੀ ਆ। ਸੋ ਉੱਪਰੋਂ ਬਾਕੀ ਤੁਸੀਂ ਵੇਖੋ ਪਿੱਠ ਪੁੜੇ ਖੁੱਡਿਆਂ ਵਾਲੀ ਸਾਈਡ ਤੋਂ ਵੇਖੋ, ਠੀਕ ਆ ਜੀ। ਤੇ ਫੁੱਲ ਹੀ ਵੱਡੇ ਕੱਦ ਕਾਠ ਦੀ ਆ, ਸੋਨਾ ਵੀਰ ਦੇ ਕੋਲੇ ਖੜੀ ਆ।
ਸੰਧੂ ਸਾਹਿਬ, ਸੰਧੂ ਸਾਹਿਬ ਵੇਖੋ ਫੁੱਲ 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 ਵੱਡੀ ਇਧਰ ਵੇਖੋ ਜੀ। ਹਾਂਜੀ
ਬਿਲਕੁਲ ਜੀ ਬਿਲਕੁਲ, ਆ ਚੈੱਕ ਕਰੋ। ਤੇ ਸੂਆ ਜਿਹੜਾ ਓਰੀਜਨਲ ਦੂਜਾ ਸੁੰਦੀ ਆ, ਛਿੱਗੀ ਝੋਟੀ ਦਿਖਾ ਦਿੱਤੀ ਆ ਭਰਾਵਾਂ ਨੂੰ, ਠੀਕ ਆ ਜੀ।
ਦੂਜਾ ਸੂਆ ਜੀ।
ਬਾਕੀ ਅਗਲੇ ਪੈਰਾਂ ਦੇ ਜਵਾਬ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆ ਜਾਊਗਾ, ਠੀਕ ਆ ਜੀ। ਮਗਰਲੇ ਪੈਰ ਤੋਂ ਉੱਤੇ ਆ।
ਬਾਕੀ ਕਿਸੇ ਭੈਣ ਭਰਾ ਨੂੰ ਸੰਧੂ ਸਾਹਿਬ ਮੂੰਹ ਫਿਰ ਚੈੱਕ ਕਰਾ ਦਿਓ।
ਆਹ ਲਓ ਜੀ, ਕਰੋ ਚੈੱਕ।
ਉਹਦਾ ਦੂਜੀ ਸਾਈਡ ਕਟਾ ਕਾਟੇ ਦਾ ਦੂਜੀ ਸਾਈਡ ਤੇ ਜੇ।
ਆ ਇਹ ਖੱਬੇ ਪਾਸੇ ਆ ਗਿਆ ਜੀ,
ਆਹ ਖੱਬੇ ਪਾਸੇ, ਖੱਬੇ ਪਾਸੇ ਵਾਲਾ ਕੱਟ ਮੱਝ ਘੱਟ ਮਿਲਦੀ ਆ, ਸੱਜੇ ਪਾਸੇ ਲੱਭ ਜਾਂਦੀ ਹੈ ਜੀ।
ਆ ਘੱਟ ਮਿਲਦੀ ਹੈ। ਮੈਂ ਨਾ ਚਲੋ ਸੌ ਮੱਝਾਂ ਕਿਤੇ ਵੇਖੀਏ ਤੇ ਕਿਤੇ ਦੋ ਚਾਰ ਮੱਝਾਂ ਇੱਥੇ ਆਉਂਦੀਆਂ ਕਿਤੇ, ਉਹ ਵੀ ਸਹੀ ਹੈ ਫਿਰ।
ਹਾਂਜੀ ਹਾਂਜੀ ਬਸ ਜੀ ਬਸ। ਸੰਧੂ ਸਾਹਿਬ ਇਹਦਾ ਅੱਜ ਦਾ ਮੁੱਲ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਕਰਦੇ ਆਪਾਂ।
ਪਚਵੰਜਾ, ਠੀਕ, ਡੇਢ ਦੀ,
ਪੰਜ ਛੋਟ ਸੰਧੂ ਸਾਹਿਬ ਡੇਢ ਦੀ।
ਸੰਧੂ ਸਾਹਿਬ ਜੀ ਪੰਜ ਹੀ ਹੋਰ ਛੋਟ ਪੰਤਾਲੀ ਦੀ, ਪੰਤਾਲੀ ਦੀ
ਪੰਤਾਲੀ ਦੀ। ਲਓ ਜੀ ਪੰਤਾਲੀ ਦੀ ਵੀਰਾਂ ਦਾ ਸੋਨਾ ਦਾ ਦੇ ਦਿਆਂਗੇ।
ਉਹਦੇ ਛੋਟ ਹੀ ਹੋਊ ਸਿਰਫ।
ਉਹ ਚ ਛੋਟ ਹੋਊ ਹੁਣ
ਹਾਂਜੀ
ਠੀਕ ਹੀਰੇ,
ਦੋ ਸੌ, ਚੱਲ ਹਜ਼ਾਰ ਹੋਰ ਛੋਟ ਸੰਧੂ ਸਾਹਿਬ ਚੁਤਾਲੀ ਦੀ।
ਹੁਣ ਇੰਨੀ ਰਕਮ ਲਵਾਉਣੀ ਆਪਾਂ ਸੱਜਣ ਦੀ ਤੇ ਦੋ ਸੌ ਰੁਪਏ ਨਾ ਆਈਏ, ਛੋੜ
ਚੁਤਾਲੀ।
ਹਾਂਜੀ ਚਲੋ ਕੋਈ ਗੱਲ, ਹਜ਼ਾਰ ਹੀ ਨੇ ਛੋਟ
ਖੁੱਲੀ ਕਰਕੇ ਦਈਏ।
ਹਾਂਜੀ।
ਕਰਤੀ ਹੈ।
ਲਓ ਜੀ ਹਜ਼ਾਰ ਹੀ ਛੋਟ ਆ।